ਬਾਈ ਜੀ, ਨਾਮ ਕੀ ਹੈ ਪੂਰਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਮੌਕੇ ਦੇ ਪੰਚਾਇਤ ਮੈਂਬਰ ਹਾਂ ਜੀ ਅਸੀਂ।
ਰਜਿੰਦਰ ਜੀ, ਕੀ ਜਿਹੜੀ ਰਾਤ ਘਟਨਾ ਹੋਈ ਹੈ ਤੁਹਾਡੇ ਪਿੰਡ ਰੜ੍ਹ ਨਾ ਪਕੜੇ ਆ ਅੱਜ ਸਾਰਾ ਪਿੰਡ ਜਿਹੜਾ ਮੌਜੂਦ ਹੈਗਾ, ਪੰਚਾਇਤ ਮੌਜੂਦਾ ਖੜੀ ਹੈਗੀ ਹੈ।
ਜੀ। ਜੀ। ਜੀ।
ਤਾਂ ਕੀ ਘਟਨਾ ਹੋਈ ਸੀ ਪੂਰੀ?
ਸਰ, ਮੈਂ ਇੱਕ ਦੁਕਾਨ ਦੇ ਉੱਪਰ ਗਿਆ ਹੈਗਾ, ਬਬਲੂ ਸੇਠ ਦੀ ਦੁਕਾਨ ਪੈਂਦੀ ਹੈਗੀ, ਉੱਥੇ ਪਰਵਿੰਦਰ ਸਿੰਘ ਜੀ ਖੜੇ ਸੀਗੇ, ਠੀਕ ਹੈ ਨਾ ਜੀ। ਮੈਨੂੰ ਨਹੀਂ ਪਤਾ ਵੀ ਉਹਨਾਂ ਦੇ ਦਿਲ ਦੀ ਮਨਸਾ ਕੀ ਸੀਗੀ, ਉਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਨੇਗੇ, ਠੀਕ ਹੈ ਨਾ। ਪਤਾ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਸੱਚਾਈ ਉਹਨਾਂ ਦੀ ਸਭ ਦੀ ਸਾਹਮਣੇ ਆ ਜਾਵੇਗੀ, ਠੀਕ ਹੈ ਨਾ ਜੀ। ਉਹਨਾਂ ਨੇ ਮੇਰੀ ਪੱਗ ਨੂੰ ਉਤਾਰਿਆ ਗਿਆ, ਪੱਗ ਨੂੰ ਉਤਾਰ ਕੇ ਆਪਣੇ ਬਾਰ ਦੇ ਵਿੱਚ ਸਿੱਟ ਦਿੱਤਾ ਗਿਆ। ਉਸ ਤੋਂ ਬਾਅਦ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ, ਮੈਨੂੰ ਖਿੱਚ ਧੂਹ ਕਰਕੇ ਜਾਣੀ ਕਿ ਆਪਣੇ ਘਰ ਦੇ ਵਿੱਚ ਖਿੱਚਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਵੀਡੀਓ ਇੱਕ ਮੌਕੇ ਤੇ ਬਰਾਮਦ ਵੀ ਹੋਈ ਹੈਗੀ, ਪੁਲਿਸ ਪ੍ਰਸ਼ਾਸਨ ਲੈ ਕੇ ਗਿਆ ਹੈਗਾ। ਹਾਂਜੀ ਸਰ।
ਇਹ ਜਿਹੜੀ ਗੱਲ ਕੀਤੀ ਹੈ ਨਾ, ਕਿਸੇ ਦੇ ਹੋਈ ਹੈ, ਆਖਰ ਰੰਜਿਸ਼ ਕੀ ਹੈ ਕਿ ਕਾਰਨ ਕੀ ਹੈ ਤੁਸੀਂ?
ਰੰਜਿਸ਼ ਸਰ ਕੁਛ ਨਹੀਂ ਹੈ, ਕਿਉਂਕਿ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ ਗੀ। ਇਹ ਪੁਰਾਣੇ ਗੁੰਡਾ ਟਾਈਪ ਦੇ ਬੰਦੇ ਨੇਗੇ। ਅਸੀਂ ਮਰਦ ਜਾਣੀ ਕਿ ਮੱਧ ਵਰਗ ਸ਼੍ਰੇਣੀ ਨੂੰ ਅਸੀਂ ਬਿਲੋਂਗ ਕਰਦੇ ਆਂਗੇ, ਗਰੀਬ ਪਰਿਵਾਰ ਦੇ ਵਿੱਚੋਂ ਆਂਗੇ। ਸਾਨੂੰ ਜਾਤੀਵਾਦਕ ਸ਼ਬਦ ਵੀ ਬੋਲੇ ਗਏ, ਚੂੜੇ ਚਮਿਆਰ ਵੀ ਪਰਖੇ ਗਏ, ਢੇੜ ਸ਼ਬਦ ਤੱਕ ਵੀ ਬੋਲਿਆ ਗਿਆ ਇਹਨਾਂ ਤੋਂ, ਇਹ ਉੱਚੇ ਘਰਾਣੇ ਵਾਲਿਆਂ ਤੋਂ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਉਸ ਟਾਈਮ ਕੌਣ ਕੌਣ ਮੌਜੂਦ ਸੀ ਉੱਥੇ ਜਿਹੜੇ ਤੁਸੀਂ ਘਟਨਾ ਹੋਈ ਇਸ ਟਾਈਮ ਨਾ?
ਉੱਥੇ ਤਾਂ ਸਰ ਦੇਖਿਆ ਜਾਵੇ ਵੀ ਇੱਕ ਦਿਹਾੜੀਦਾਰ ਬੰਦੇ ਮੌਜੂਦ ਸੀਗੇ, ਜੋ ਵੀ ਸੀਸੀਟੀਵੀ ਫੁਟੇਜ ਆਈ ਹੈਗੀ। ਫਿਰ ਬਾਅਦ ਚ ਇਹਨਾਂ ਦੇ ਫਾਦਰ ਸਾਹਿਬ ਵੀ ਉੱਥੇ ਪਹੁੰਚੇ ਨੇਗੇ, ਬਬਲੂ ਸੇਠ ਆਪਣੇ ਡਾਕਟਰ ਧਰਮਜੀਤ ਸਿੰਘ ਜੀ, ਉਹ ਵੀ ਆਪਣੇ ਮੌਕੇ ਤੇ ਪਹੁੰਚੇ ਨੇਗੇ। ਉਹਨਾਂ ਨੇ ਜਾਣੀ ਕਿ ਕੇਸਾਂ ਦੇ ਵਿੱਚੋਂ ਮੇਰੇ ਹੱਥ ਕਢਵਾਏ ਨੇ ਜੀ।
ਜੋ ਵੀ ਰਾਤ ਵੀ ਧਰਨਾ ਲਗਾਇਆ ਸੀ ਉਹਨਾਂ ਨੇ, ਬਾਹਰ ਬੈਠੇ ਸੀ ਨਾ, ਵੀਡੀਓ ਵਾਇਰਲ ਹੋਈ ਹੈ ਉੱਥੇ ਕੀ ਜਿਹੜਾ ਪ੍ਰਸ਼ਾਸਨ ਦੀ ਮੰਗ ਸੀ ਜਾਂ ਜਿਹੜੇ ਲੋਕ ਚਾਹੁੰਦੇ ਸੀ ਵੀ ਇਸ ਤਰ੍ਹਾਂ ਹੋਵੇ ਇਹਨਾਂ ਦੇ ਕਰ
ਜੀ। ਸਰ, ਉਹਨਾਂ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਤੁਹਾਡੇ 'ਚ ਹਿੰਮਤ ਹੈਗੀ ਹੈ ਤਾਂ ਤੁਸੀਂ ਆਪਦੀ ਪੱਗ ਲੈ ਜਾਓ। ਅਸੀਂ ਧਰਨਾ ਇਸ ਬਾਬਤ ਹੀ ਲਾਇਆ ਗਿਆ ਸੀ ਕਿਉਂਕਿ ਇੱਕ ਗੁਰਸਿੱਖ ਪਰਿਵਾਰ ਦੇ ਵਿੱਚੋਂ ਮੈਂ ਬਿਲੋਂਗ ਕਰਦਾਗਾ, ਠੀਕ ਹੈ ਨਾ ਜੀ। ਉਹਨਾਂ ਨੇ ਮੇਰੀ ਪੱਗ ਉਤਾਰ ਕੇ ਜ਼ਬਰਦਸਤੀ ਇੱਕ ਘਰੇ ਲੈ ਕੇ ਗਏ ਨੇਗੇ, ਜਿੱਦਾਂ ਇੱਕ ਪਹਿਲਾਂ ਦਾ ਰਵੱਈਆ ਤੁਰਿਆ ਆ ਰਿਹਾ ਕਿ ਪੱਗਾਂ ਲਾਹੁਣ ਦਾ ਸਿਸਟਮ ਇਹ ਕਰਦੇ, ਇਹੀ ਗੁੰਡਾ ਅਨਸਰ ਨੇਗੇ ਇਹ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੂੰ ਜਲਦੀ ਤੋਂ ਜਲਦੀ ਨਕੇਲ ਪਾਈ ਜਾਵੇ ਇਹਨਾਂ ਨੂੰ। ਮੇਰੀ ਪੱਗ ਰਹੀ ਹੈਗੀ, ਕੱਲ ਨੂੰ ਕਿਸੇ ਦਾ ਹੋਰ ਨੰਬਰ ਹੋਊਗਾ।
ਤਾਂ ਉਸ ਟਾਈਮ ਰਾਤ ਹੈ ਨਾ, ਜੋਗਾ ਦੇ ਐਸਐਸਪੀ ਪਹੁੰਚੇ ਸੀ, ਉਹਨਾਂ ਨੇ ਕੀ ਭਰੋਸਾ ਦਵਾਇਆ, ਕੀ ਤੁਹਾਡੇ ਦੇ ਜਿਹੜੇ ਤੁਹਾਨੂੰ ਕੀਤਾ?
ਭਰੋਸਾ ਤਾਂ ਸਰ ਉਹਨਾਂ ਨੇ ਇਹੀ ਦਵਾਇਆ ਕਿ ਉਹਨਾਂ ਉੱਪਰ ਅਸੀਂ ਬਣਦੀ ਕਾਰਵਾਈ ਕਰਾਂਗੇ, ਦੋਸ਼ੀਆਂ ਨੂੰ ਅਸੀਂ ਸਖਤ ਤੋਂ ਸਖਤ ਸਜ਼ਾਵਾਂ ਦੇਵਾਂਗੇ, ਪਰ ਹਜੇ ਤੱਕ ਕੋਈ ਵੀ ਉਹ ਮੁਜਰਮ ਫੜੇ ਨਹੀਂ ਗਏ, ਹਜੇ ਵੀ ਫਰਾਰ ਨੇਗੇ।
ਆਪਾਂ ਕਿੰਨੇ ਜਿਹੜੇ ਨਾਮ ਲਿਖਾਏ ਨੇ ਪਰਚੇ?
ਉਹ ਤਿੰਨ ਨੇਗੇ ਸਰ, ਤਿੰਨੇ ਇਹ ਗੁੰਡਾ ਅਨਸਰ ਨੇਗੇ ਇਹ, ਠੀਕ ਹੈ ਨਾ ਜੀ। ਉਹ ਮੇਰੇ ਫਾਦਰ ਸਾਹਿਬ ਦੇ ਫੋਨ ਤੇ ਵੀ ਫੋਨ ਕੀਤਾ ਗਿਆ, ਉਹ ਕਹਿੰਦੇ ਸਾਡਾ 8-10 ਕੇਸਾਂ ਦੇ ਵਿੱਚੋਂ ਪਹਿਲਾਂ ਕੀ ਪੁਲਿਸ ਨੇ ਕਰ ਲਿਆ, ਜੋ ਹੁਣ ਕਰ ਲੂਗੀ।
ਅੱਜ ਸਾਰੀ ਸੰਗਤ ਹੈ ਨਾ ਇਕੱਠੀ ਹੋਈ ਹੈ ਰਾੜਾ ਦੀ, ਤਾਂ ਕੀ ਆਪਾਂ ਮੰਗ ਕਰਦੇ ਹੋ?
ਜੀ। ਅਸੀਂ ਤਾਂ ਮੌਕੇ ਦੇ ਸਰਪੰਚ ਸਾਹਿਬ ਖੜੇ ਨੇਗੇ ਜੀ, ਇਹਨਾਂ ਤੋਂ ਤੁਸੀਂ ਪੁੱਛ ਲਓ ਜੀ, ਇਹ ਆਪਣੀ ਕੀ ਰਾਏ ਦੇਣਾ ਚਾਹੁੰਦੇ ਨੇਗੇ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਰਾਤ ਘਟਨਾ ਪਿੰਡ ਰਾੜਾ ਹੋਈ ਹੈ ਨਾ?
ਬਹੁਤ ਮਾੜੀ ਗੱਲ ਹੋਈ ਹੈ ਜੀ। ਸਾਡਾ ਪੰਚਾਇਤ ਮੈਂਬਰ ਹੈ ਜਿਹਦੇ ਕੇਸ ਪੱਟੇ ਗਏ, ਪੱਗ ਲਾਹ ਕੇ ਜੀ ਅੰਦਰ ਲੈ ਕੇ ਖਿੱਚ ਕੇ ਖਿੱਚਦੇ ਸੀਗੇ ਜੀ ਉੱਥੇ। ਤੇ ਸਾਡੇ ਜੀ ਕੰਮ ਹੁਣ ਪੰਚਾਇਤ ਵਧੀਆ ਕਰੀ ਜਾਂਦੀ, ਉਹਨਾਂ ਤੋਂ ਜਰਿਆ ਨਹੀਂ ਜਾਂਦਾ ਜੀ। ਸਾਰੇ ਪਿੰਡ 'ਚ ਵਧੀਆ ਨਗਰ ਸਾਡਾ ਸਹਿਯੋਗ ਦੇ ਰਿਹਾ ਹੈਗਾ।
ਤੇ ਉਹਨਾਂ ਤੋਂ ਬਸ ਬਰਦਾਸ਼ਤ ਨਹੀਂ ਹੁੰਦਾ ਜੀ। ਸਾਨੂੰ ਮੰਗ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅੱਜ ਇਹਦੀ ਪੱਗ ਲਾਹੀ ਹੈ, ਸਵੇਰ ਨੂੰ ਜੀ ਹੋਰ ਕਿਸੇ ਦੀ ਲਾਹੁਣਗੇ ਜੀ।
ਅੱਜ ਇਕੱਠਾ ਹੋਣ ਦਾ ਮਕਸਦ ਇਹੀ ਹੈ?
ਸਾਡਾ ਇਕੱਠਾ ਹੋਣ ਦਾ ਇਹੀ ਮਕਸਦ ਹੈ ਜੀ।
ਕੀ ਨਾਮ ਜੀ?
ਭੋਲਾ ਸਿੰਘ ਜੀ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਰਾਤ ਪਿੰਡ ਰੜ੍ਹ ਘਟਨਾ ਹੋਈ ਹੈ, ਠੀਕ ਹੈ?
ਬਹੁਤ ਮਾੜੀ।
ਪੰਚਾਇਤ ਖੜੇ ਹੋ ਨਾ, ਤੇ ਮੈਂਬਰ ਸਾਹਿਬ ਤੇ ਹਮਲਾ ਹੋ ਜਾਂਦਾ ਹੈ।
ਬਹੁਤ ਮਾੜੀ ਘਟਨਾ ਹੋਈ ਹੈ ਜੀ, ਬਹੁਤ ਜ਼ਿਆਦਾ ਮਾੜੀ ਹੋਈ ਹੈ। ਜਿੰਨੀ ਵੀ ਕਹੇ ਨਿੰਦਣਯੋਗ ਘਟਨਾ ਹੈ, ਬਹੁਤ ਜ਼ਿਆਦਾ। ਸਾਡਾ ਪੰਚਾਇਤ ਮੈਂਬਰ ਹੈ ਜੀ, ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਜੋ ਵੀ ਇਹ ਕਰਿਆ, ਅਸੀਂ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ ਜਮਾਂ ਵੀ। ਸਾਨੂੰ ਬਹੁਤ ਜ਼ਿਆਦਾ ਦੁੱਖ ਹੈਗਾ ਇਸ ਚੀਜ਼ ਦਾ ਵੀ ਕਰਿਆ। ਸਾਰੇ ਪਿੰਡ ਨੂੰ, ਨਗਰ ਨੂੰ ਦੁੱਖ ਹੈ ਜੀ। ਸਾਰਾ ਨਗਰ ਸਾਥ ਦੇ ਰਿਹਾ ਹੈਗਾ, ਸਾਰਾ ਨਗਰ ਖੜਾ ਹੈਗਾ ਇਸ ਗੱਲ ਦੇ ਵਿੱਚ। ਅਸੀਂ ਜੋ ਵੀ ਕੰਮ ਕਰ ਰਹੇ ਹਾਂ, ਅਸੀਂ ਚੰਗੇ ਕੰਮ ਕਰ ਰਹੇ ਹਾਂ, ਢਾਬਾਂ ਸਾਫ਼ ਕਰੀ ਜਾਂਦੇ ਹਾਂ, ਹੋਰ ਕੰਮ ਕਰੀ ਜਾਂਦੇ ਹਾਂ, ਪਿੰਡ ਦੀ ਸਫਾਈ ਦੇ ਕੰਮ ਕਰੀ ਜਾਂਦੇ ਹਾਂ, ਪਰ ਇਹਨਾਂ ਤੋਂ ਨਹੀਂ ਸਾਡੇ ਜਰੇ ਜਾਂਦੇ, ਬਰਦਾਸ਼ਤ ਨਹੀਂ ਹੋ ਰਿਹਾ ਜੀ। ਅਸੀਂ ਮੂਹਰੇ ਲੱਗ ਕੇ ਕੰਮ ਕਰਦੇ ਹਾਂ, ਸਾਡੇ ਉੱਤੇ ਟਿੱਪਣੀਆਂ ਕਰਦੇ ਨੇ ਜੀ।
ਕੀ ਅੱਜ ਮੰਗ ਕਰਦੇ ਹੋ ਨਾ? ਸਾਰਾ ਪਿੰਡ ਖੜਾ ਰੜ੍ਹ, ਆਪਾਂ ਕਹੀਏ ਪੰਚਾਇਤ ਖੜੀ ਹੈ ਮੌਜੂਦਾ ਨਾ, ਸਾਬਕਾ ਹੋਰ ਵੀ ਜਥੇਬੰਦੀਆਂ ਖੜੇ ਇੱਥੇ।
ਅਸੀਂ ਤਾਂ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਇਹੀ ਮੰਗ ਹੈ ਵੀ ਸਾਡੇ ਜੋ ਵੀ ਘਟਨਾ ਵਾਪਰੀ ਹੈ, ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਸ ਤਰ੍ਹਾਂ ਗੱਲ ਕੀਤੀ ਰੂਬੀ ਮੈਂਬਰ ਨੇ, ਜਿਵੇਂ ਕਿ ਵੀ ਤਿੰਨ ਬੰਦੇ ਦੇ ਪਰਚਾ ਕੀਤਾ ਗਿਆ ਸੀ।
ਹਾਂਜੀ।
ਤਾਂ ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਹੈ?
ਨਹੀਂ, ਕੋਈ ਹਜੇ ਗ੍ਰਿਫਤਾਰੀ ਨਹੀਂ ਹੋਈ, ਕੁਛ ਨਹੀਂ ਕਰਿਆ ਜੀ ਪੁਲਿਸ।
ਤਾਂ ਕੀ ਅਗਲਾ ਸੰਘਰਸ਼ ਹੈਗਾ ਤੁਹਾਡਾ?
ਸਾਡਾ ਹੁਣ ਜੀ ਜੇ ਨਾ ਕਰਨਗੇ, ਫਿਰ ਸਾਡਾ ਕੋਈ ਅੱਗੇ ਲੰਮਾ ਸੱਚੋ ਚੁੱਕਾਂਗੇ, ਧਰਨੇ ਦਾ ਦੇਖਾਂਗੇ ਪਰ ਜੀ।
ਤੇ ਭੈਣ ਜੀ, ਕੀ ਨਾਮ ਹੈ?
ਜੋਗਿੰਦਰ ਕੌਰ ਹੈ ਜੀ ਮੇਰਾ ਨਾਮ।
ਰਜਿੰਦਰ ਰੂਬੀ ਜੀ ਕੀ ਲੱਗਦੇ?
ਮੇਰੇ ਹਸਬੈਂਡ ਨੇ ਜੀ।
ਭੈਣ ਜੀ, ਕੀ ਘਟਨਾ ਹੋਈ ਜਿਹੜੀ ਪਿੰਡ ਦੇ ਵਿੱਚ ਨਾ?
ਘਟਨਾ ਤਾਂ ਜੀ ਕੱਲ ਸ਼ਾਮ ਨੂੰ ਇਹ ਆਏ ਨੇਗੇ, ਇਹਨਾਂ ਦਾ ਗੱਡੀਆਂ ਦਾ ਕੰਮ ਹੈਗਾ, ਡਰਾਈਵਿੰਗ ਦਾ, ਤੇ ਬਾਹਰੋਂ ਆਏ ਸੀਗੇ ਤੇ ਸ਼ਾਮ ਨੂੰ ਇਹ ਵੈਸੇ ਹੀ ਦੁਕਾਨ ਤੇ ਚੱਲੇ ਸੀਗੇ। ਸਾਨੂੰ ਤਾਂ ਘਰੇ ਬੈਠਿਆਂ ਨੂੰ ਫੋਨ ਆਏ ਕਿ ਇਦਾਂ ਲੜਾਈ ਹੋਈ ਹੈ, ਹਨਾ। ਦੇਖੋ, ਲੜਾਈ ਪੰਚਾਇਤ ਅਲੱਗ ਰਹਿ ਗਈ ਹੈ, ਹਨਾ। ਤੇ ਜਿਹੜਾ ਇੱਕ ਦਸਤਾਰ ਦਾ ਜਿਹੜਾ ਆਪਾਂ ਸਮਝੀਏ ਵੀ ਬੇਅਦਬੀ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ ਵੀਰ ਜੀ। ਆਹ ਦੇਖੋ, ਇਤਨੇ ਕੇਸ ਨੇ, ਆਹ ਦੇਖੋ।
ਇਹ ਕੇਸ ਪੱਟੇ ਗਏ?
ਹਾਂਜੀ, ਇਹ ਕੇਸ ਪੱਟੇ ਗਏ ਆ।
ਇਹ ਕਿਹਨਾਂ ਵੱਲੋਂ ਪੱਟੇ ਗਏ?
ਇਹ ਉਹ ਜਿਹੜਾ ਬਾਈ, ਮੈਂ ਨਾਮ ਨਹੀਂ ਜਾਣਦੀ, ਕੀ ਨੇ ਉਹਨਾਂ ਦਾ ਨਾਮ, ਪਰਮਿੰਦਰ ਸਿੰਘ, ਹਾਂਜੀ। ਉਹਨਾਂ ਨੇ ਪੱਟਿਆ। ਮੈਂ ਵੀਡੀਓ ਖੁਦ ਵੇਖ ਕੇ ਆਈ ਹਾਂ ਕੈਮਰੇ ਦੇ ਵਿੱਚ, ਤੇ ਉਹਨਾਂ ਨੇ ਕਾਫੀ 10-15 ਮਿੰਟ ਇਹਨਾਂ ਨੂੰ ਵੀ ਧੌਣ ਨੀਵੀਂ ਕਰ ਰੱਖੀ ਸੀ ਇਹਨਾਂ ਦੀ ਤੇ ਵਾਲ ਖਿੱਚ ਰਿਹਾ ਸੀ ਜ਼ੋਰ ਜ਼ੋਰ ਦੀ। ਤੇ ਜਦੋਂ ਕਿ ਦਸਤਾਰ ਸੀ ਜਿਹੜੀ, ਬਹੁਤ ਦੁੱਖ ਹੋਇਆ ਕਿ ਦੂਰ ਵਗਾ ਕੇ ਮਾਰੀ, ਤੇ ਮੈਡਮ ਉਹਦੀ ਚੱਕ ਕੇ ਲੈ ਕੇ ਗਏ ਨੇ ਅੰਦਰ। ਤੇ ਉਹਨਾਂ ਨੇ ਇਹ ਵੀ ਧਮਕੀ ਦਿੱਤੀ ਹੈ ਕਿ ਜੇ ਤੁਹਾਡੇ 'ਚ ਦਮ ਹੋਇਆ ਤਾਂ ਤੁਸੀਂ ਲੈ ਲਿਓ, ਠੀਕ ਹੈ ਨਾ ਜੀ? ਹਾਂਜੀ, ਕਿਤੇ ਪੰਚਾਇਤ ਰਵੇ, ਕਿਤੇ ਕੁਛ ਰਵੇ ਜੀ, ਸਰਕਾਰਾਂ ਰਹਿਣ, ਪਰ ਅਸੀਂ ਗੁਰੂ ਦੇ ਸਿੱਖ ਆਂਗੇ, ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਨਾ ਜੀ? ਵਾਲਾਂ ਦੇ ਤੇ ਦਸਤਾਰ ਦਾ, ਠੀਕ ਹੈ। ਹਾਂਜੀ। ਤੇ ਇਹ ਜਿਹੜੇ ਮੇਰੇ ਹਸਬੈਂਡ ਨੇ, ਇਹ ਆਪਣੇ ਸਰਪੰਚ ਦਰਸ਼ਨ ਸਿੰਘ ਜੀ ਅੰਕਲ ਜੀ ਨੇ, ਇਹ ਵਾਰਡ ਨੰਬਰ 2 ਤੋਂ ਮੈਂ ਪੰਚਾਇਤ ਮੈਂਬਰ ਆ। ਇਹ ਚਲ ਇਹਨਾਂ ਦੇ ਸਹਿਯੋਗ ਦੇ ਨਾਲ ਮਾੜਾ ਮੋਟਾ ਪੁੱਛ ਦੱਸ ਕਰਕੇ, ਵੈਸੇ ਤਾਂ ਇਹਨਾਂ ਨੂੰ ਟਾਈਮ ਹੀ ਹੈ ਨਹੀਂ ਗਾ ਆਪਦੇ ਕੰਮ ਧੰਦਿਆਂ ਤੋਂ, ਇਹਨਾਂ ਤਾਂ ਮਾੜਾ ਮੋਟਾ ਚੱਲ ਸਹਿਯੋਗ ਦੇ ਦਿੰਦੇ ਪੰਚਾਇਤ ਮੈਂਬਰ ਹੋਣ ਦੇ ਥਾਂ ਤੇ। ਜਿਹੜੇ ਕਿ ਵਿਰੋਧੀ ਸਾਬਕਾ ਸਰਪੰਚ ਬਲਦੇਵ ਸਿੰਘ ਨੇ, ਉਹ ਕਾਫੀ ਸਮੇਂ ਦੇ ਉੱਤੋਂ ਇਹਨਾਂ ਦੇ ਨਾਲ ਇਹੀ ਜੈਲਸੀ ਕਰਦੇ ਆਉਂਦੇ ਆ ਕਿ ਸਰਪੰਚੀ ਉਹ ਨਹੀਂ ਕਰਦਾ, ਸਰਪੰਚੀ ਇਹ ਕਰਦਾ। ਨਾਲੇ ਕਿ ਇਹ ਘਰੇ ਨਹੀਂ ਰਹਿੰਦੇ ਹੈਗੇ, ਕਦੇ ਰਾਤ ਨੂੰ ਆਉਂਦੇ ਆ, ਸਵੇਰੇ ਚੱਲ ਜਾਂਦੇ ਆ, ਕਦੇ ਨਹੀਂ ਹੈਗੇ। ਸਰਪੰਚ ਤਾਂ ਉਹੀ ਨੇ ਦਰਸ਼ਨ ਸਿੰਘ ਜੀ, ਤੇ ਪਰ ਇਹਨਾਂ ਦੇ ਮਨ ਦੇ ਵਿੱਚ ਇਹ ਹੈ ਕਿ ਇਹ ਨੇਗੇ, ਇਹ ਨਾ ਕਰਨ, ਵਿੱਚ ਨਾ ਆਉਣ। ਜਦ ਕਿ ਪੰਚਾਇਤ ਮੈਂਬਰ ਹੋਣ ਦੇ ਥਾਂ ਤੇ ਇਹ ਜਾਂਦੇ ਨੇ, ਕਰਦੇ ਨੇ, ਇਹ ਬਸ ਇੱਕ ਜੈਲਸੀ ਹੈ। ਪਹਿਲਾਂ ਵੀ ਇੱਕ ਚੌ ਦੀ ਘਟਨਾ ਹੋਈ ਹੈ ਮੇਲੇ ਦੇ ਵਿੱਚ, ਉਦੋਂ ਇਹ ਵੈਸੇ ਇਹ ਤਾਂ ਘਰ ਵੀ ਹੈ ਨਹੀਂ ਸੀਗੇ, ਦਿੱਲੀ ਏਅਰਪੋਰਟ ਗਏ ਸੀਗੇ, ਤੇ ਉਦੋਂ ਇਹਨਾਂ ਦੇ ਉੱਥੇ ਲੜਾਈ ਉੱਥੇ ਹੋਈ ਮੇਲੇ ਦੇ ਵਿੱਚ, ਚੱਕ ਕੇ ਇਹਨਾਂ ਦੋ ਜਣਿਆਂ ਦਾ, ਇੱਕ ਵੀਰਾ ਇਹਨਾਂ ਦਾ ਨਾਮ, ਇੱਕ ਇੱਥੇ ਬਾਈ ਸੁੱਖੀ ਨੇਗੇ, ਉਹਨਾਂ ਦਾ ਨਾਮ ਧਰਤਾ। ਪੁਲਿਸ ਪ੍ਰਸ਼ਾਸਨ ਸਾਡੇ ਘਰੇ ਆ ਗਿਆ ਜੀ, ਜਦ ਕਿ ਇਸ ਬਾਰੇ ਸਾਨੂੰ ਪਤਾ ਵੀ ਹੈ ਨਹੀਂਗਾ। ਵੀਰ ਜੀ, ਅਸੀਂ ਤਾਂ ਇਹੀ ਕਹਿਣਾ ਜੇ ਪ੍ਰਸ਼ਾਸਨ, ਮੈਂ ਤਾਂ ਵੀਰ ਜੀਆਂ ਨੂੰ, ਉਹਨਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਇਹ ਆਖਿਆ, ਦੋ ਉਹਨਾਂ ਦੇ ਪੱਗ, ਦੋ ਸੀਗੇ, ਦੋਨਾਂ ਦੇ ਪੱਗਾਂ ਸੀਗੀਆਂ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਵੀ ਮੈਂ ਜੇ ਤੁਸੀਂ ਬੋਦੀਆਂ ਵਾਲੇ ਹੁੰਦੇ ਨਾ, ਮੈਂ ਤੁਹਾਨੂੰ ਬਿਲਕੁਲ ਵੀ ਨਹੀਂ ਕਹਿੰਦੀ ਹੈਗੀ ਸੀ। ਤੁਹਾਡੇ ਸਿਰ ਤੇ ਦਸਤਾਰਾਂ, ਜੇ ਤੁਸੀਂ, ਤੁਹਾਡੇ ਪਾਵਰ ਵੀ ਹੈ ਤੇ ਦਸਤਾਰਾਂ ਵੀ ਤੁਹਾਡੇ ਸਿਰ ਤੇ, ਜੇ ਤੁਸੀਂ ਇਹ ਦਸਤਾਰ ਦੀ ਇੱਜ਼ਤ ਕਰਦੇ ਹੋ ਨਾ, ਤੇ ਇਨਸਾਫ ਸਾਨੂੰ ਮਿਲਣਾ ਜ਼ਰੂਰੀ ਹੈ ਵੀਰ ਜੀ, ਇਹੀ ਇਨਸਾਫ ਸਾਨੂੰ ਚਾਹੀਦਾ।
ਤੁਸੀਂ ਗੱਲ ਕੀਤੀ ਹੈ ਇਨਸਾਫ ਦੀ ਨਾ, ਤਾਂ ਅੱਜ ਸਾਰੇ ਆਪਣੇ ਵਾਸੀ ਹੈ ਨਾ, ਪਿੰਡ
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਤੇ ਕੋਈ ਇਹਨਾਂ ਨੂੰ ਕੋਈ ਏਦਾਂ ਨਹੀਂ ਹੈਗਾ, ਕਦੇ ਵੀ ਇਹਨਾਂ ਨੇ ਜਾ ਕੇ ਕਿਸੇ ਧੀ ਭੈਣ ਦਾ ਜਾਂ ਕੋਈ ਹੋਰ, ਤੇ ਤੁਸੀਂ ਉਹਨਾਂ ਦੀ, ਬਲਦੇਵ ਸਰਪੰਚ ਦੀ ਤੁਸੀਂ ਬੈਕਗ੍ਰਾਉਂਡ ਦੇਖ ਲਿਓ। ਮੈਂ ਥੋੜਾ ਸਮਾਂ ਹੀ ਹੋਇਆ ਇਸ ਪਿੰਡ ਦੇ ਵਿੱਚ ਆਈ ਨੂੰ, ਮੈਂ ਸੁਣਦੀ ਹਾਂ ਲੋਕਾਂ ਤੋਂ, ਉਹ ਤਾਂ ਤੁਹਾਨੂੰ ਲੋਕ ਦੱਸ ਦੇਣਗੇ ਸਾਰਾ ਕੁਝ, ਤੇ ਉਹਨਾਂ ਦਾ ਦੇਖ ਲਿਓ ਤੇ ਸਾਡੇ ਪਰਿਵਾਰ ਦਾ ਪਿਛੋਕੜ ਵੇਖ ਲਿਓ, ਠੀਕ ਹੈ। ਤੇ ਅੱਜ ਉਹਨਾਂ ਦੀ ਭਰਜਾਈ, ਮੈਂ ਨਾਮ ਤਾਂ ਨਹੀਂ ਉਹਨਾਂ ਦਾ ਜਾਣਦੀ, ਉਹਨਾਂ ਦਾ ਆਂਟੀ ਜੀ ਦਾ ਫੋਨ ਆਇਆ, ਅਖੇ ਅਸੀਂ ਕਿਹੜਾ, ਤੁਸੀਂ ਕੱਲਿਆਂ ਨੇ ਸੂਰਮਾ ਜੰਮਿਆ। ਮੈਂ ਕਿਹਾ ਇਹ ਸੂਰਮਾ ਨਹੀਂ, ਖਾਲਸੇ ਦਾ ਸੂਰਮਾ ਹੈਗਾ ਹਨਾ। ਮਾਂ ਨੇ ਜੰਮਿਆ, ਜਨਮ ਦਿੱਤਾ ਤੇ ਖਾਲਸੇ ਨੇ ਥਾਪਿਆ, ਸਾਨੂੰ ਦਸਤਾਰ ਦਿੱਤੀ, ਅੰਮ੍ਰਿਤਧਾਰੀ ਹੋਇਆ ਹਨਾ। ਤੇ ਪਰ ਮੈਂ ਇਹ ਧਮਕੀਆਂ ਨਾ ਦੇ, ਉਹ ਬਹੁਤ ਕੁਝ ਬੋਲੀ, ਅਸੀਂ ਐਂ ਕਰ ਦਾਂਗੇ, ਪ੍ਰਸ਼ਾਸਨ ਤੋਂ ਕੀ ਕਰਵਾ ਦੋਗੇ, ਜੇ ਕਰਾ ਦੋਗੇ, ਉਹ ਕਰਾ ਦੋਗੇ, ਅੱਗੇ ਕੀ ਪ੍ਰਸ਼ਾਸਨ ਨੇ ਕਰਤਾ। ਮੈਂ ਕਿਹਾ ਚਲ ਕੋਈ ਗੱਲ ਨਹੀਂ ਹੈਗੀ, ਸਾਡੇ ਚੂੜੀਆਂ ਨਹੀਂ ਪਾਈਆਂ, ਸਾਨੂੰ ਆਨੰਦ ਦੇ ਦੇਣ, ਜੇ ਬਹੁਤ ਅਪਸ਼ਬਦ ਬੋਲੇ। ਮੈਂ ਉਹ ਵੀਰ ਜੀਆਂ ਨੂੰ ਵੀ ਦੱਸ ਕੇ ਆਈ ਹਾਂ ਉੱਥੇ। ਹਾਂਜੀ।
ਹੁਣ ਧਮਕੀਆਂ ਮਿਲ ਰਹੀਆਂ ਤੁਹਾਨੂੰ?
ਹਾਂਜੀ, ਧਮਕੀਆਂ ਬਿਲਕੁਲ ਦਿੱਤੀਆਂ। ਡੈਡੀ ਦੇ ਫੋਨ ਤੇ ਉਹਨਾਂ ਦਾ ਫੋਨ ਆ, ਮੈਂ ਵੀਰ ਜੀਆਂ ਨੂੰ ਫੋਨ ਵੀ ਨੰਬਰ ਨੋਟ ਕਰਵਾਇਆ ਉਹਨਾਂ ਦਾ। ਹਾਂਜੀ, ਤੇ ਇਹਨਾਂ ਦਾ ਕੰਮ ਬਾਹਰਲਾ ਵੀਰ ਜੀ, ਮੈਂ ਇਹੀ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਕਹਿਣੀ ਆ, ਮੈਂ ਉਹਨਾਂ ਨੂੰ ਕਹਿ ਕੇ ਵੀ ਆਈ ਆ, ਹੁਣ ਤੁਹਾਡੇ ਜ਼ਰੀਏ ਵੀ ਕਹਿਣਾ ਚਾਹੁੰਦੀ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਠੀਕ ਹੈ ਨਾ ਜੀ? ਧੰਨਵਾਦ।
ਨਹੀਂ, ਭੈਣ ਜੀ, ਕੀ ਨਾਮ ਹੈ?
ਸੰਦੀਪ ਕੌਰ ਜੀ।
ਸੰਦੀਪ, ਕਿਵੇਂ ਦੇਖਦੇ ਹੋ ਜਿਹੜਾ ਹਨਾ ਰਾਤ ਪਿੰਡ ਘਟਨਾ ਹੋਈ ਹੈ ਰੂਬੀ ਆਪਣੇ ਪੰਚਾਇਤ ਮੈਂਬਰ?
ਵੀਰੇ, ਇਹ ਬਹੁਤ ਮਾੜੀ ਘਟਨਾ ਹੋਈ ਹੈ, ਸਾਨੂੰ ਬਹੁਤ ਅਫਸੋਸ ਹੈ ਤੇ ਸਾਡੀਆਂ ਚੁੰਨੀਆਂ ਦਾ ਤਾਂ ਕੋਈ ਮੁੱਲ ਹੀ ਨਹੀਂ ਰਹਿ ਗਿਆ, ਕਿਉਂਕਿ ਕੱਲ ਨੂੰ ਸਾਡੀਆਂ ਚੁੰਨੀਆਂ ਤੇ ਵੀ ਹੱਥ ਪੈ ਸਕਦਾ। ਇਹ ਤੋਂ ਪਹਿਲਾਂ ਪੱਗਾਂ ਦੀ ਗੱਲ ਨਹੀਂ ਵੀਰੇ, ਦਾੜ੍ਹੀ ਵੀ ਪੱਟੀ ਗਈ ਹੈ, ਬਲਾਕ ਸੰਮਤੀ ਦਾ ਪ੍ਰਧਾਨ ਹੈ ਸਾਡੇ, ਉਹਨਾਂ ਦੀ ਦਾੜ੍ਹੀ ਵੀ ਪੱਟੀ ਗਈ ਹੈ।
ਇਹਨਾਂ ਵੱਲੋਂ ਪੱਟੀ ਗਈ ਹੈ?
ਹਾਂਜੀ, ਜਿਨ੍ਹਾਂ ਨੇ ਹੁਣ ਵੀਰੇ ਦੀ ਪੱਗ ਲਾਹੀ ਹੈ ਉਹਨਾਂ ਨੇ, ਹਾਂਜੀ। ਤੇ ਜਿਹੜਾ ਪ੍ਰਵਿੰਦਰ ਸਿੰਘ ਹੈ, ਉਹ ਸਾਡੀਆਂ ਘਰਾਂ ਦੀਆਂ, ਮਤਲਬ ਜਿੱਥੇ ਰੂੜੀਆਂ ਵਾੜੇ ਲੱਗੇ ਹੋਏ ਨੇ, ਉਹਨਾਂ ਦੀਆਂ ਵੀਡੀਓ ਵੀ ਪਾਉਂਦਾ। ਇਹਨਾਂ ਦਾ ਇੱਕ ਪੇਜ ਚੱਲਦਾ ਆਵਾਜ਼ ਪੰਜਾਬ ਦੀ, ਤੇ ਇਹ ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹ ਬੰਦ ਕਰਿਆ ਜਾਵੇ। ਉਹਦੇ ਤੇ ਬਹੁਤ ਗੰਦ ਪੈਂਦਾ, ਬਹੁਤ ਕੁਝ ਦੇਖਦੇ ਹਾਂ ਅਸੀਂ, ਪਰ ਅਸੀਂ ਕਿਤੇ ਕਮੈਂਟ ਨਹੀਂ ਕੀਤਾ।
ਕਿਸ ਤਰ੍ਹਾਂ ਦੀ ਗੱਲ ਕੀਤੀ, ਵੀਡੀਓ ਕਿਸ ਤਰ੍ਹਾਂ ਪਾਉਂਦਾ ਸੀ?
ਉਹ ਮਤਲਬ ਵੀ ਤੁਸੀਂ ਰੂੜੀਆਂ ਨਹੀਂ ਚੁਕਾਈਆਂ, ਐਂ ਹੋ ਗਿਆ, ਉਹ ਹੋ ਗਿਆ, ਕਿਉਂਕਿ 10 ਸਾਲ ਹੋ ਗਏ ਉਹ ਚੀਜ਼ਾਂ ਨੂੰ, ਅਸੀਂ ਤਾਂ 3 ਮਹੀਨੇ ਹੋਏ ਸਰਪੰਚ ਬਣੇ ਨੂੰ। ਤੇ ਉਹ ਕਹਿੰਦੇ ਵੀ ਇਹ ਚੁਕਾਓ ਤੁਸੀਂ ਸਾਨੂੰ, ਐਂ ਕਹਿੰਦੇ ਨਾ ਵੀ ਸੜਕਾਂ ਚਿਪਸ ਲੱਗੀ ਹੈ ਇੱਥੇ, ਇੱਥੇ ਤੁਸੀਂ ਸੜਕਾਂ ਬਣਾਤੀਆਂ ਐਡੀ ਛੇਤੀ, ਵੀ ਕੀ ਕੀਤਾ ਤੁਸੀਂ ਮਤਲਬ। ਤੇ ਮੰਡੀ ਬਣਦੀ ਹੈ ਸਾਡੀ, ਬਹੁਤ ਵਧੀਆ ਕੰਮ ਚੱਲਦਾ, ਸਕੂਲ 'ਚ ਚੱਲੀ ਜਾਂਦਾ, ਤੇ ਉਹ ਵੀ ਨਹੀਂ ਕਰਿਆ ਜਾਂਦਾ ਉਹਨਾਂ ਤੋਂ। ਤੇ ਮੰਡੀ ਵੀ ਕਹਿੰਦੇ ਸੀ ਅਸੀਂ ਬਣ ਨਹੀਂ ਦਿੰਦੇ।
ਤੇ ਹੁਣ ਬਸ ਐਂ ਕਹਿੰਦੇ ਆ ਵੀ ਅਸੀਂ ਕੰਮ ਨਹੀਂ ਕਰਨ ਦਿੰਦੇ। ਤੇ ਇਹ ਬਹੁਤ ਵਧੀਆ ਪਰਿਵਾਰ ਹੈ ਵੀਰੇ, ਬਹੁਤ ਸਿਆਣਾ ਰੂਬੀ ਵੀਰਾ, ਬਹੁਤ ਵਧੀਆ ਕੰਮ ਕਰਦੇ।
ਅੱਜ ਜਿਹੜੀ ਸਾਰੀਆਂ ਭੈਣਾਂ ਭੈਣਾਂ ਇਕੱਠੇ ਹੋਏ ਨੇ ਨਾ, ਵੀਰ ਇਕੱਠੇ ਹੋਏ ਨੇ, ਕੀ ਹੈਗਾ ਮੈਂ ਅੱਜ ਮੰਗ
ਅਸੀਂ ਤਾਂ ਵੀ ਅਸੀਂ ਤਾਂ ਮੈਂ ਤਾਂ ਭਗਵੰਤ ਮਾਨ ਨੂੰ ਵੀ ਇਹੀ ਬੇਨਤੀ ਕਰਦੀ, ਜੇ ਤੇਰੇ ਤੱਕ ਆਵਾਜ਼ ਜਾਂਦੀ ਹੈ ਤਾਂ ਜੇ ਤਾਂ ਅੱਜ ਦਾ ਦਿਨ ਦਿੱਤਾ ਤੁਹਾਨੂੰ, ਜੇ ਤਾਂ ਕੋਈ ਹੱਲ ਹੁੰਦਾ ਹੁੰਦਾ, ਨਹੀਂ ਅਸੀਂ ਤਾਂ ਅਕਾਲ ਤਖਤ ਤੇ ਜਾਵਾਂਗੇ।
ਇਸ ਤਰ੍ਹਾਂ ਜਿਵੇਂ ਮੌਕੇ ਦੇ ਨਾ ਅਧਿਕਾਰੀ ਪਹੁੰਚੇ ਸੀ ਪੁਲਿਸ ਪ੍ਰਸ਼ਾਸਨ ਦੇ, ਉਹਨਾਂ ਨੇ ਕੀ ਭਰੋਸਾ ਦਵਾਇਆ ਗਿਆ?
ਉਹਨਾਂ ਨੇ ਤਾਂ ਵੀਰੇ ਦੇਖੋ, ਉਹਨਾਂ ਨੂੰ ਵੀ ਨਹੀਂ ਕੁਝ ਕਹਿ ਸਕਦੇ ਕਿਉਂਕਿ ਉਹ ਤਾਂ ਦੋ ਧੜੇ ਨੇ, ਉੱਧਰ ਵੀ ਹੈ ਤੇ ਉੱਧਰ ਵੀ ਹੈ। ਤੇ ਇਹ ਇਨਸਾਫ ਤਾਂ ਅਕਾਲ ਤਖਤ ਹੀ ਦਵਾਊਗਾ ਕਿਉਂਕਿ ਗੁਰੂ ਦਾ ਸਿੱਖ ਹੈ। ਬਹੁਤ ਇਦੋਂ ਮਾੜੀ ਘਟਨਾ ਤਾਂ ਸ਼ਾਇਦ ਹੀ ਕੋਈ ਹੋਵੇ।
ਅਗਲਾ ਸੰਘਰਸ਼ ਕੀ ਹੈਗਾ ਆਪਣਾ ਸੋਚਿਆ?
ਅਸੀਂ ਤਾਂ ਵੀਰੇ ਕੱਲ, ਅੱਜ ਦਾ ਦਿਨ ਦੇਖਦੇ ਹਾਂ, ਕੱਲ ਨੂੰ ਅਸੀਂ ਟਰਾਲੀਆਂ ਭਰ ਕੇ ਜਾ ਰਹੇ ਹਾਂ ਤੇ ਵੀਰੇ ਨੂੰ ਨਾਲ ਲੈ ਕੇ ਜਾਵਾਂਗੇ, ਨਾਲ ਕੈਂਚੀ ਵੀ ਲੈ ਕੇ ਜਾਵਾਂਗੇ।
ਕਿੱਥੇ?
ਨਹੀਂ ਤਾਂ ਅਸੀਂ ਅਕਾਲ ਤਖਤ ਤੇ ਜਾਵਾਂਗੇ ਵੀਰੇ। ਉੱਥੇ ਜਾ ਕੇ ਹਾਂ, ਇਨਸਾਫ ਸਾਨੂੰ ਮਿਲਣਾ ਚਾਹੀਦਾ, ਉਹਨਾਂ ਤੇ ਅਸੀਂ ਟਿਕਦੇ ਨਹੀਂ।
ਇਨਸਾਫ ਦੀ ਮੰਗ ਕਰਦੇ ਆ।
ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਵੀ ਨਾ ਪਿੰਡ ਦੇ ਵਿੱਚ ਮੰਦਭਾਗੀ ਘਟਨਾ ਹੋਈ ਹੈ, ਇੱਕ ਨੌਜਵਾਨ ਖੜਾ ਪੰਚਾਇਤ ਮੈਂਬਰ ਹੈ ਮੌਜੂਦਾ ਨਾ, ਤਾਂ ਉਹਦੇ ਕੇਸ ਦਾ ਬੇਅਦਬੀ ਹੋਈ ਹੈ, ਪੱਗ ਲਾਹੀ ਗਈ ਹੈ, ਤਾਂ ਕਿਵੇਂ ਦੇਖਦੇ ਹੋ ਪੂਰੀ ਘਟਨਾ?
ਬਹੁਤ ਬਹੁਤ ਮਾੜੀ ਘਟਨਾ ਹੋਈ ਹੈ ਸਾਡੇ ਪਿੰਡ ਦੇ ਵਿੱਚ। ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਇਹ ਤੀਜੀ ਚੌਥੀ ਇਸ ਗਰੁੱਪ ਵੱਲੋਂ ਤੀਜੀ ਚੌਥੀ ਘਟਨਾ ਜੀ ਇਹ। ਤੇ ਸਾਡੇ ਸੁਸਾਇਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਚਹਿਲ ਸਾਹਿਬ, ਉਹਨਾਂ ਦੀ ਵੀ ਭਿੱਖੀ ਦੇ ਵਿੱਚ ਵੋਟਾਂ ਦੇ ਮਤਲਬ ਕਾਗਜ਼ ਭਰਨ ਗਏ, ਉਹਨਾਂ ਦੀ ਦਸਤਾਰ ਉਤਾਰੀ ਇਹੀ ਬਲਦੇਵ ਸਿੰਘ ਨੇ, ਜੋ ਕਿ ਮਤਲਬ ਗੁਰਵਿੰਦਰ ਕੌਰ ਸਰਪੰਚ ਦੇ ਘਰਾਂ ਵਾਲਾ ਹੈ, ਤੇ ਇਹਨੂੰ ਵੀ ਸਰਪੰਚ ਕਹਿੰਦੇ ਆ, ਤੇ ਇਹ ਬੰਦੇ ਨੇ ਉਹਦੀ ਵੀ ਪੱਗ ਲਾਹੀ। ਸਾਰੇ ਪਿੰਡ ਨੂੰ ਪਤਾ, ਸਾਰੇ ਨਗਰ ਨੂੰ ਪਤਾ। ਸਾਡੇ ਸਾਬਕਾ ਸਰਪੰਚ ਸੁਖਪਾਲ ਸਿੰਘ, ਉਹ ਇਸ ਦੁਨੀਆ ਦੇ ਵਿੱਚ ਹੈ ਨਹੀਂ, ਬੜਾ ਭਲਾ ਮਾਨਸ ਬੰਦਾ ਸੀ, ਉਹਦੀ ਵੀ ਪੱਗ ਲਾਹੀ ਇਹਨਾਂ ਦੇ ਵਿਹੜੇ ਦੇ ਵਿੱਚ ਹੀ ਇੱਥੇ ਆ ਕੇ। ਉਹਦੀ ਦਸਤਾਰ ਹਜੇ ਤੱਕਰ ਨਹੀਂ ਦਿੱਤੀ ਉਹਨੂੰ ਮਰੇ ਨੂੰ ਵੀ, ਸੁਖਪਾਲ ਸਿੰਘ ਨੂੰ ਅੱਜ 7-8 ਸਾਲ ਹੋ ਗਏ, ਦਸਤਾਰ ਹਜੇ ਵੀ ਬਲਦੇਵ ਦੇ ਘਰੇ ਆ ਉਹਦੀ। ਸਾਰੇ ਨਗਰ ਨੂੰ ਪਤਾ, ਜੇ ਮੈਂ ਕੋਈ ਝੂਠ ਮਾਰਦਾ ਹੋਵਾਂ। ਇਹ ਕੋਈ ਪਹਿਲੀ ਘਟਨਾ ਨਹੀਂ, ਇਹ ਗੁੰਡੇ ਗਰੋਹ ਨੇ, ਗਰੁੱਪ ਨੇ ਬਹੁਤ ਸਾਡੇ ਪਿੰਡ ਦੇ ਵਿੱਚ ਅੱਤ ਚੱਕੀ ਹੋਈ ਹੈ। ਪਤਾ ਨਹੀਂ ਲੋਕਾਂ ਨੇ ਕਿਵੇਂ ਭੁਲੇਖੇ ਨਾਲ ਉਹਨੂੰ ਦੋ ਵਾਰੀ ਸਰਪੰਚ ਬਣਾਤਾ ਉਹਦੇ ਘਰ ਵਾਲੀ ਨੂੰ। ਠੀਕ ਹੈ, ਕੋਈ ਸਾਡੇ 'ਚ ਕਮੀਆਂ ਹੋਣਗੀਆਂ, ਪਰ ਅੱਜ ਦੇ ਹਾਲਾਤ ਹੈ ਜਿਹੜੇ ਲੋਕਾਂ ਨੂੰ ਪਤਾ ਹੈ, ਸਾਰਿਆਂ ਦੇ ਸਾਹਮਣੇ ਹੈ। ਜੋ ਪਿੰਡ ਦੇ ਵਿੱਚ ਉਹਨਾਂ ਦੀ ਬੈਕਗ੍ਰਾਉਂਡ ਹੈ, ਜਿਵੇਂ ਦੱਸਿਆ ਭੈਣ ਜੀ ਨੇ, ਚੈੱਕ ਕੀਤੀ ਜਾਵੇ ਔਰ ਸਾਡੇ ਗਰੁੱਪ ਦੀ ਸਾਰੇ ਦੀ ਚੈੱਕ ਕੀਤੀ ਜਾਵੇ ਵੀ ਕੀ ਕੀ। ਸਾਡਾ ਸਾਰੇ ਭਲੇ ਮਾਨਸ ਬੰਦੇ ਆ, ਸਾਡੇ ਭਲੇ ਮਾਨਸ ਬੰਦਿਆਂ ਨਾਲ ਉਹ ਬੰਦੇ ਵੱਲੋਂ, ਉਹ ਗਰੁੱਪ ਵੱਲੋਂ ਬਹੁਤ ਵਾਰੀ ਧੱਕਾ ਹੋਇਆ, ਕੋਈ ਪਹਿਲੀ ਘਟਨਾ ਨਹੀਂ ਹੈਗੀ। ਗੋਲੀਆਂ ਉਹ ਵੇਚਦੇ ਆ, ਨਸ਼ਾ ਉਹ ਵੇਚਦੇ ਆ, ਨਸ਼ੇ ਵਾਲਿਆਂ ਨੂੰ ਸਪੋਰਟਾਂ ਕਰਦੇ ਆ, ਪਰ ਸਾਡਾ ਗਰੁੱਪ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਬੰਦੇ ਦੀ ਇਸ ਦੀ ਸਹਿ ਨਹੀਂ ਦੇਊਗਾ ਮਾੜੇ ਅਨਸਰ।
ਕਦੀ ਹੁਣ ਕੀ ਸੋਚਿਆ ਹੋਇਆ, ਜਿਵੇਂ ਆਹ ਸਾਰਾ ਨਗਰ ਆਪਣਾ ਇਕੱਠਾ ਹੋਇਆ ਹੈ ਨਾ, ਖੜਾ ਹੋਇਆ, ਤਾਂ ਕੀ ਹੈਗਾ ਸੰਦੇਸ਼, ਕੀ ਹੈਗਾ? ਇੱਕ ਤਾਂ ਇਹ ਗੱਲ ਹੋ ਗਈ ਆਪਣੀ ਨਗਰ ਵਾਸੀ।
ਸੰਦੇਸ਼ ਤਾਂ ਜੀ ਇੱਕ ਗੁਰੂ ਦੇ ਖਾਲਸੇ ਆ ਇਹ, ਸਿੱਖ ਸਿੰਘ ਸਜੇ ਹੋਏ ਆ ਪਰਿਵਾਰ ਤੋਂ ਪਿੱਛੇ ਤੋਂ ਲਾ ਕੇ, ਪਿਛੋਕੜ ਤੋਂ ਲਾ ਕੇ। ਇਹਦੇ ਪਿਤਾ ਜੀ ਆ ਸਰਦਾਰ ਬੂਟਾ ਸਿੰਘ, ਫੌਜ ਦੀ ਨੌਕਰੀ ਕੀਤੀ, ਪੈਨਸ਼ਨ ਹੋ ਕੇ ਉਹਨਾਂ ਨੇ ਸਾਡੇ ਗੁਰੂ ਘਰ ਦੇ ਵਿੱਚ ਇੰਨੀ ਸੇਵਾ ਕਰ ਰਹੇ ਦਿਨ ਰਾਤ। ਤੜਕੇ ਉਹਨਾਂ ਨੇ 3 ਵਜੇ ਉੱਠ ਕੇ ਗੁਰੂ ਘਰ ਦੇ ਸਪੀਕਰ ਦੇ ਵਿੱਚ ਸਾਰਿਆਂ ਨੂੰ ਕਥਾ ਕਰਨੀ, ਗੁਰੂ ਘਰ ਦੇ ਨਾਲ ਜੋੜਨਾ, ਅੰਮ੍ਰਿਤ ਛਕਣ। ਆਪਦੀ ਫਰੀ ਗੱਡੀ ਲਿਜਾ ਕੇ ਇਹ ਦਮਦਮਾ ਸਾਹਿਬ ਅੰਮ੍ਰਿਤ ਛਕਾਉਂਦੇ ਆ ਲੋਕਾਂ ਨੂੰ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਲੋਕਾਂ ਨੂੰ ਅੰਮ੍ਰਿਤ ਛਕਾਇਆ, ਗੁਰੂ ਘਰ ਨਾਲ ਜੋੜਿਆ ਹੈ। ਬੜੇ ਗੁਰਸਿੱਖ ਪਰਿਵਾਰ ਹੈ। ਜਦੋਂ ਇਹਨਾਂ ਦੀ ਦਸਤਾਰ ਉਤਾਰੀ ਗਈ, ਸਾਰੇ ਨਗਰ ਨੂੰ ਸਾਨੂੰ ਇੰਨਾ ਦੁੱਖ ਹੋਇਆ ਤੇ ਜਰਿਆ ਨਹੀਂ ਗਿਆ ਵੀ ਯਾਰ ਇਹਨਾਂ ਬੰਦਿਆਂ ਦੀ ਦਸਤਾਰ ਉਤਾਰ ਕੇ ਘਰੇ ਲਿਜਾਣ ਖਿੱਚ ਕੇ ਕੇਸਾਂ ਦੀ ਬੇਅਦਬੀ ਕਰਨ, ਤੇ ਸਾਡੇ ਨਗਰ ਨੂੰ ਇਹ ਗੱਲ ਦਾ ਬਹੁਤ ਵੱਡਾ ਦੁੱਖ ਹੋਇਆ। ਜੇ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ, ਇਹ ਹੋਇਆ ਬਲਦੇਵ ਦੀ ਸਹਿ ਤੇ ਸਾਰਾ ਕੁਝ, ਕੋਈ ਇਹ ਨਹੀਂ ਹੈਗਾ, ਬਲਦੇਵ ਦੀ ਸ਼ਹਿ ਤੇ ਹੋਇਆ, ਉਹ ਗਰੁੱਪ ਦੀ ਸ਼ਹਿ ਤੇ ਹੈ ਸਾਰਾ ਕੁਝ ਹੋਇਆ। ਉਹਦੀ ਐਨਰਜੀ ਰੱਖਦੇ ਆ ਇਹ ਬੰਦੇ ਨੂੰ ਵੀ ਸੇਵਾ ਕਰਦੇ ਆ, ਤੇ ਸਾਡੇ ਗੁਰਸਿੱਖ ਪਰਿਵਾਰ ਨਾਲ ਇਹ ਘਟਨਾ ਵਾਪਰ ਜਾਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਅਸੀਂ ਜਥੇਦਾਰ ਕੋਲੇ ਦਮਦਮਾ ਸਾਹਿਬ ਉੱਥੇ ਵੀ ਅਪੀਲ ਕੀਤੀ ਹੈ, ਬਾਕੀ ਅਸੀਂ ਹੋਰ ਜਥੇਬੰਦੀਆਂ ਦੇ ਸੰਪਰਕ 'ਚ ਹੈਗੇ ਆ। ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਜੇ ਪ੍ਰਸ਼ਾਸਨ ਨੇ ਉਹਨਾਂ ਦੀ ਅੱਜ 4 ਵਜੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੇ ਵੀ ਗ੍ਰਿਫਤਾਰੀ ਕਰਾਂਗੇ, ਜੇ ਨਾ ਗ੍ਰਿਫਤਾਰੀ ਹੋਈ ਤਾਂ ਅਸੀਂ ਆਪਦਾ ਕੋਈ ਅਗਲੀ ਜੋ ਸਾਡੇ ਨਗਰ ਦਾ ਫੈਸਲਾ ਹੋਊਗਾ, ਧਰਨਾ ਲਾਉਣਾ ਹੋਇਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਾਡੀ ਕੋਈ ਜਥੇਬੰਦੀ ਵੱਲੋਂ ਫੈਸਲਾ ਹੋਇਆ, ਉਹ ਕਰਾਂਗੇ। ਸਾਨੂੰ ਇਹ ਗੱਲ ਦਾ ਦੁੱਖ ਹੈ, ਇਨਸਾਫ ਮਿਲਣਾ ਚਾਹੀਦਾ ਹੈ ਪੁਲਿਸ ਨੂੰ। ਇਹ ਚੀਜ਼ ਨੇ ਸਾਨੂੰ ਪੁਲਿਸ ਨੇ ਭਰੋਸਾ ਦਿੱਤਾ ਹੈ ਤੇ ਬਾਕੀ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ।
ਬਾਈ ਜੀ, ਕੀ ਨਾਮ ਹੈ?
ਰਾਜ ਭੁਪਿੰਦਰ ਜੀ।
ਰਾਜਪਿੰਦਰ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਤੁਹਾਡਾ ਛੋਟਾ ਭਰਾ ਸੀ ਜਾਗਵਿੰਦਰ ਨਾ, ਰਾਤ ਤੁਹਾਡੇ ਪਿੰਡ ਦੀ ਲੜਾਈ ਹੋਈ ਹੈ, ਘਟਨਾ ਹੋਈ ਹੈ ਇੱਕ ਕੇਸਾਂ ਨੂੰ ਬੇਅਦਬੀ ਦੀ ਜਿਹੜੀ ਗੱਲ ਆਖੀ ਜਾਂਦੀ ਹੈ ਨਾ, ਤਾਂ ਕੀ ਹੈਗਾ ਉਹਦੇ ਨਾਲ ਲਿੰਕ ਆਪਣਾ ਮੁੰਡੇ ਦਾ?
ਹਾਂਜੀ। ਨਹੀਂ ਜੀ, ਕੋਈ ਲਿੰਕ ਨਹੀਂ ਸੀਗਾ ਜੀ। ਅਸੀਂ ਤਾਂ ਸਵੇਰ ਦੇ ਲੱਗੇ ਪਏ ਹੋਏ ਸੀਗੇ ਜੀ, ਕੋਠੇ ਤੇ ਮਿੱਟੀ ਸਿੱਟੀ ਜਾਂਦੇ ਸੀਗੇ ਤੇ ਆਪਣੇ ਸਾਰੇ ਘਰ ਦੇ ਉੱਪਰ ਦੀ ਕੈਮਰੇ ਲੱਗੇ ਪਏ, ਉਹਨਾਂ ਦੀ ਰਿਕਾਰਡਿੰਗ ਤੁਹਾਨੂੰ ਦੇ ਦਿੰਦੇ ਆ ਜੀ। ਤੇ ਬਾਕੀ ਜਿਹੜੇ ਸਰਪੰਚ ਸੀਗੇ ਜੀ, ਇਹ ਆਪਣੇ ਤਰ੍ਹਾਂ ਪਟਿਆਲਾ ਕੰਨੀ ਵਿਆਹ ਗਏ ਸੀਗੇ।
ਅੱਛਾ, ਬਲਦੇਵ ਸਿੰਘ।
ਹਾਂਜੀ, ਉਧਰ ਆਪਣੀ ਗੁੱਡੀ ਵਿਆਹੀ ਆ ਜੀ, ਉਹ ਮਤਲਬ ਕਿ ਘਰੇ ਕੋਈ ਢਿੱਲ ਮੱਸ ਸੀਗੀ, ਉਹਦਾ ਪਤਾ ਲੈਣ ਚਲੇ ਗਏ। ਉਹਨਾਂ ਦੀ ਵੀ ਤੁਹਾਨੂੰ ਵੀਡੀਓ ਭੇਜ ਦਿੰਦੇ ਆ ਜੀ। ਉੱਥੋਂ 6:54 ਮਿੰਟ ਤੇ ਇਹ ਉੱਥੋਂ ਤੁਰਦੇ ਆ ਜੀ।
ਪਿੰਡ ਨੌਰਾ ਤੋਂ।
ਪਿੰਡ ਨੌਰਾ ਤੋਂ ਜੀ।
ਅੱਛਾ ਜੀ।
ਤੇ 2 ਘੰਟੇ ਤੋਂ ਉੱਤੇ ਦੀ ਬਾਟ ਹੈ ਜੀ, ਮੰਨ ਕੇ ਚੱਲੋ ਹੁਣ ਤੇ ਸਮਾਂ ਲੱਗਦਾ ਜਿਹੜਾ ਜੀ, ਮੰਨ ਕੇ 105 ਕਿਲੋ 110 ਕਿਲੋਮੀਟਰ ਦੂਰ ਹੈ ਜੀ। ਤੇ ਇਹ ਲੜਾਈ ਹੁੰਦੀ ਹੈ 6:30 ਵਜੇ ਜੀ, ਸਾਡੇ ਤਾਂ ਇਹ ਦੋਨੇ ਨਹੀਂ ਸੀਗੇ ਜੀ ਵਿੱਚ।
ਜਿਹੜਾ ਇਹਨੂੰ ਦੂਜੀ ਧਿਰ ਵੱਲੋਂ ਕਿਹਾ ਜਾ ਰਿਹਾ ਵੀ ਸੀਗਾ ਸਾਰਾ ਜਿਹੜਾ ਮਾਸਟਰਮਾਈਂਡ ਬਲਦੇਵ ਸਿੰਘ ਆ ਨਾ, ਤਾਂ ਵੀ ਇਹਨਾਂ ਨੇ ਪੂਰਾ ਨੇ ਉਹਦਾ ਪੱਖ ਕੀਤਾ ਗਿਆ।
ਇਹ ਤਾਂ ਜੀ ਮੰਨ ਕੇ ਚਲੋ ਵੀ ਚੋਣਾਂ ਲੜਦੀ ਆਏ ਆ ਜੀ ਕੋਈ, ਬਸ ਮੰਨ ਕੇ ਇਹੀ ਕੰਮ ਕਰਦੇ ਆ ਇਸ ਸਾਲ। ਮੰਨ ਕੇ ਚਲੋ ਕਦੇ ਕਿਤੇ ਧਰਤਾ ਨਾ, ਕਦੇ ਕਿਤੇ ਧਰਤਾ ਜੀ, ਕਿਹੜਾ ਕੱਦਾ ਜੀ। ਪਹਿਲਾਂ ਬਹੁਤ ਵਾਰੀ ਇਹਦਾ ਨਾਂ ਪਹਿਲਾਂ ਵੀ ਵਰਤਿਆ ਗਿਆ ਜੀ। ਲੜਾਈ ਉਹਨਾਂ ਦੀ ਹੋਈ ਆ, ਆਪ ਚ ਘੱਟ ਹੋਈ ਆ, ਵੱਧ ਹੋਈ ਆ ਜੀ, ਉਹ ਸਾਨੂੰ ਨਹੀਂ ਸੀ ਪਤਾ।
ਤੁਹਾਡਾ ਕਹਿਣਾ ਇਹ ਵੀ ਸਾਡਾ ਕੋਈ ਲੱਗ ਲੱਗਾ
ਸਾਡਾ ਕੋਈ ਲਾਗਾ ਦੇਗਾ ਨਹੀਂ ਸੀਗਾ, ਨਾ ਹੀ ਸਾਡੇ ਬੰਦੇ ਸੀਗੇ ਦੋਨੇ ਵਿੱਚ ਉਹਦੇ ਜੀ। ਹਾਂਜੀ।
ਕਿਵੇਂ ਦੇਖਦੇ ਹੋ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਨਾ ਪਰਚੀ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੁਣ ਸਰ ਅਸੀਂ ਤਾਂ ਤੁਹਾਨੂੰ ਵੀਡੀਓ ਭੇਜ ਦਿੰਨੇ ਆ ਜੀ। ਇਹ ਉਹਨਾਂ ਦੀ ਮਾੜੀ ਗੱਲ ਆ ਜਿਹੜੀ ਮੰਨ ਕੇ ਚਲੋ ਵੀ ਜੇ ਹੋਣ ਵਿੱਚ ਚਲੋ ਤਾਂ ਗੱਲ ਜੁਦਾ ਹੁੰਦੀ ਹੈ ਜੀ, ਹਨਾ, ਜਦੋਂ ਹੁਣ ਹੈ ਹੀ ਨਹੀਂ ਵਿੱਚ ਜੀ।
ਤਾਂ ਕਹਿਣ ਦਾ ਭਾਵ ਜਿਹੜੇ ਝੂਠੇ ਪਰਚੇ ਹੋਏ ਨੇ?
ਹਾਂਜੀ। ਇਹੀ ਮੰਗ ਕਰਦੇ ਆ ਜੀ, ਸਾਡੇ ਆ ਵੀਡੀਓ ਦੇ ਆਧਾਰ ਤੇ ਦੇਖ ਲੈਣ, ਸਾਡੇ ਘਰੇ ਕੈਮਰੇ ਲੱਗੇ ਪਏ ਆ ਵੀ ਅਸੀਂ ਸਾਡਾ ਦੋਨਾਂ ਦਿਨਾਂ ਦਾ ਵਿੱਚ ਕੋਈ ਹੈ ਨਹੀਂ ਸੀਗਾ ਜੀ।
ਭੈਣ ਜੀ, ਕੀ ਨਾਮ?
ਗੁਰਵਿੰਦਰ ਕੌਰ।
ਗੁਰਵਿੰਦਰ ਕੌਰ, ਕੀ ਕਹਿਣਾ ਚਾਹੋਗੇ? ਤੁਹਾਡੇ ਜਿਹੜੇ ਪਤੀ ਬਲਦੇਵ ਸਿੰਘ ਨੇ, ਸਾਬਕਾ ਸਰਪੰਚ ਨੇ ਪਿੰਡ ਰੜ੍ਹ ਤੋਂ, ਉਹਨਾਂ ਤੇ ਇਲਜ਼ਾਮ ਲੱਗੇ ਨੇ ਵੀ ਕੱਲ ਜਿਹੜੀ ਰਾਤ ਲੜਾਈ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ, ਵੀ ਉਹ ਜਿਹੜੇ ਸਾਰਾ ਕੁਝ ਕਰਾਉਣ ਵਾਲੇ ਇਹ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਜੀ ਇਹ ਸਰਪੰਚ ਸਾਹਿਬ ਤਾਂ ਘਰੇ ਹੀ ਨਹੀਂ ਸੀਗੇ ਜੀ, ਇਹ ਸੰਗਰੂਰੀ ਕਨੀ ਵਿਆਹ ਗਏ ਹੋਏ ਸੀਗੇ ਜੀ, ਉੱਥੇ ਵਿਆਹ 'ਚ ਹੀ ਹੈ ਜੀ। ਇਹ ਉੱਥੋਂ 7 ਵਜੇ ਤੁਰੇ ਹੈਗੇ ਤੇ ਇਹ 10 ਵਜੇ ਨੂੰ ਘਰੇ ਆਏ ਹੈ।
ਘਰੇ ਵਾਪਸ?
ਇਹ ਤਾਂ ਜੀ ਸਾਡੇ ਤੇ ਝੂਠੇ ਇਲਜ਼ਾਮ ਲੱਗਦੇ ਹੈ ਤੇ ਵੀ ਮੇਰੇ ਬੇਟੇ ਤੇ ਵੀ ਇਲਜ਼ਾਮ ਲੱਗ ਰਹੇ ਹੈ ਵੀ ਉਹ ਭਗੌੜਾ ਹੈਗਾ। ਬਸ ਆਹ ਸਾਡੇ ਤੇ ਤਾਂ ਐਵੇਂ ਹੀ ਲੱਗਦੇ ਆਏ ਹੈਗੇ।
ਜਿਹੜੀ ਰਾਤ ਲੜਾਈ ਹੋਈ, ਤੁਹਾਡਾ ਕੋਈ ਇਹਦਾ ਹੈਗਾ?
ਨਾ ਨਾ ਜੀ, ਸਾਡੇ ਨਾਲ ਕੋਈ ਨਹੀਂ, ਸਾਡਾ ਵਿੱਚ ਹੀ ਨਹੀਂ ਸੀ ਕੋਈ ਵਿੱਚ, ਸਾਡੇ ਤਿੰਨੇ ਘਰਾਂ ਦਾ ਕੋਈ ਨਹੀਂ ਸੀ ਵਿੱਚ।
ਜਿਵੇਂ ਗੱਲ ਕਰ ਲਈਏ ਨਾ, ਪੁਲਿਸ ਪ੍ਰਸ਼ਾਸਨ ਨੇ ਪਰਚੇ ਕੀਤੇ ਗਏ ਨਾ, ਠੀਕ ਹੈ, ਤਿੰਨ ਬੰਦਿਆਂ ਦੇ ਪਰਚੇ ਕੀਤੇ, ਬਲਦੇਵ ਸਿੰਘ ਦਾ ਆ ਗਿਆ, ਯਾਦਵਿੰਦਰ ਦਾ ਆ ਗਿਆ, ਪਰਵਿੰਦਰ ਸਿੰਘ ਦਾ ਨਾਮ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਜੀ, ਇਹ ਤਾਂ ਜਮੀ ਨਹੀਂ ਸੀਗੇ ਵਿੱਚ, ਕੋਈ ਨਹੀਂ, ਸਾਡਾ ਕੋਈ ਨਹੀਂ ਸੀਗਾ। ਹਾਂ, ਵੀ ਸਾਡੇ ਤੇ ਝੂਠੇ ਇਲਜ਼ਾਮ ਲੱਗਦੇ ਆ ਜੀ।